ਨਵਯੁੱਗ ਡਰਾਮਾਟਿਕ ਕਲੱਬ ਹਦੀਆਬਾਦ ਫਗਵਾੜਾ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ 51ਵੀਂ ਸ਼੍ਰੀ ਰਾਮਲੀਲਾ ਦਾ ਸ਼ੁਭ ਆਗਾਜ਼ ਸ਼ੁੱਕਰਵਾਰ ਤੋਂ ਐਸਡੀ ਪੁੱਤਰੀ ਪਾਠਸ਼ਾਲਾ ਸੀਨੀਅਰ ਸੈਕੰਡਰੀ ਸਕੂਲ ਲੜਕੀਆਂ ਹਦੀਆਬਾਦ ਦੀ ਗਰਾਊਂਡ ਵਿਖੇ ਬੜੀ ਹੀ ਸ਼ਾਨੋ ਸ਼ੌਕਤ ਨਾਲ ਕੀਤਾ ਗਿਆ। ਇਹ ਸਾਰੀਆਂ ਨਾਈਟਾਂ ਪ੍ਰਧਾਨ ਵਿਵੇਕ ਚੱਢਾ ਸੈਫੀ ਦੀ ਦੇਖਰੇਖ ਹੇਠ ਸਮੂਹ ਕਮੇਟੀ ਮੈਂਬਰਾਂ ਵੱਲੋਂ ਇਲਾਕਾ ਵਾਸੀਆਂ ਦੇ ਸਹਿਯੋਗ ਨਾਲ ਕਰਵਾਈਆਂ ਜਾ ਰਹੀਆਂ ਨੇ। ਇਸ ਰਾਮਲੀਲਾ ਦੇ ਪਹਿਲੇ ਦਿਨ ਕਮੇਟੀ ਮੈਂਬਰਾਂ ਵੱਲੋਂ ਪੂਜਾ ਅਰਚਨਾ ਤੋਂ ਬਾਅਦ ਨਾਰਦ ਮੋਹ ਅਤੇ ਸ਼ਰਵਣ ਕੁਮਾਰ ਦਾ ਨਾਟਕ ਖੇਡਿਆ ਗਿਆ।
देव सब मान कर, तज कर कपट विचार, मातृ भक्त संसार में है श्रवण अवतार।
गुरुदेव, बड़ा बनकर नहीं आया, मैं बालक बन के आया हूँ। तुम्हारे दर पे हे नाथ, मैं याचक बन के आया हूँ।
हाँ, हाँ, कहो पुत्र, अपने आगमन का कारण कहो।
ਪਹਿਲੇ ਦਿਨ ਦੀ ਖੇਡੀ ਗਈ ਸ਼੍ਰੀ ਰਾਮਲੀਲਾ ਦਾ ਸ਼ੁਭ ਆਗਾਜ਼ ਮੁੱਖ ਮਹਿਮਾਨ ਵਜੋਂ ਪਹੁੰਚੇ ਬ੍ਰਹਮਚਾਰੀ ਦੀਪ ਚੈਤਨਿਆ ਜੀ ਮਹਾਰਾਜ ਜੀ ਨੇ ਰਿਬਨ ਕੱਟਣ ਉਪਰੰਤ ਸ਼ਮਾ ਰੌਸ਼ਨ ਕਰਕੇ ਕੀਤਾ। ਉਹਨਾਂ ਨਾਲ ਜੈਦੇਵ ਦੁੱਗਲ, ਬ੍ਰਿਜਮੋਹਨ ਕੁਮਰਾ, ਰਕੇਸ਼ ਦੁੱਗਲ ਅਤੇ ਮਨਮੋਹਨ ਭਾਟੀਆ ਵੀ ਮੌਜੂਦ ਸਨ। ਆਪਣੇ ਸੰਬੋਧਨ ਵਿੱਚ ਉਹਨਾਂ ਜਿੱਥੇ ਸਮੂਹ ਇਲਾਕਾ ਵਾਸੀਆਂ ਨੂੰ ਸ਼੍ਰੀ ਰਾਮਲੀਲਾ ਦੀਆਂ ਵਧਾਈਆਂ ਦਿੱਤੀਆਂ, ਉੱਥੇ ਹੀ ਉਹਨਾਂ ਕਮੇਟੀ ਮੈਂਬਰਾਂ ਵੱਲੋਂ ਕੀਤੇ ਇਸ ਉਪਰਾਲੇ ਨੂੰ ਸਰਾਹੁਣਯੋਗ ਦੱਸਿਆ। ਵੱਡੀ ਗਿਣਤੀ ਵਿੱਚ ਇਲਾਕਾ ਵਾਸੀਆਂ ਨੇ ਇਸ ਰਾਮਲੀਲਾ ਨਾਟਕ ਵਿੱਚ ਪਹੁੰਚ ਕੇ ਭਗਵਾਨ ਸ਼੍ਰੀ ਰਾਮਚੰਦਰ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਇਸ ਮੌਕੇ ਨਵਯੁੱਗ ਡਰਾਮਾਟਿਕ ਕਲੱਬ ਹਦੀਆਬਾਦ ਦੇ ਸਮੂਹ ਮੈਂਬਰ ਵੀ ਮੌਜੂਦ ਸਨ। ਇਸ ਸਾਰੇ ਸ਼੍ਰੀ ਰਾਮ ਨਾਟਕ ਦਾ ਸਿੱਧਾ ਪ੍ਰਸਾਰਣ Navrang TV ਤੇ ਵੀ ਦਿਖਾਇਆ ਗਿਆ।
ਕਿ ਮਾਂ ਭਗਵਤੀ ਦੇ ਜਿਹੜੇ ਪਾਵਨ ਨਵਰਾਤਰੇ ਆਰੰਭ ਹੋਏ ਨੇ, ਅੱਜ ਦੂਸਰੇ ਨਵਰਾਤਰੇ ਦੇ ਉੱਪਰ ਨਵਯੁੱਗ ਡਰਾਮਾਟਿਕ ਕਲੱਬ ਹਦੀਆਬਾਦ ਵੱਲੋਂ ਜਿਹੜਾ ਇਹ ਰਾਮ ਨਾਟਕ ਦਾ ਸ਼ੁਭ ਆਰੰਭ ਕੀਤਾ ਗਿਆ। ਇਸ ਦੀ ਜਿਹੜੀ ਹੈ ਪੂਜਾ ਅਰਚਨਾ ਕਰਨ ਤੋਂ ਬਾਅਦ ਰਿਬਨ ਕੱਟਣ ਦੀ ਰਸਮ ਸਵਾਮੀ ਦੀਪ ਚੈਤਨਿਆ ਜੀ ਮਹਾਰਾਜ ਉਹਨਾਂ ਦੇ ਕਰ ਕਮਲਾਂ ਦੁਆਰਾ ਹੋਈ ਔਰ ਸਾਡੀ ਕਲੱਬ ਦੇ ਜਿੰਨੇ ਵੀ ਮੈਂਬਰਾਂ ਨੇ, ਡਾਇਰੈਕਟਰ ਸਾਹਿਬਾਨ, ਸੀਨੀਅਰ ਡਾਇਰੈਕਟਰ ਅਜੇ ਸ਼ਰਮਾ ਜੀ, ਪ੍ਰਧਾਨ ਵਿਵੇਕ ਚੱਢਾ ਸ਼ੈਫੀ ਜੀ ਔਰ ਮੇਰੇ ਨਾਲ ਸੰਜੀਵ ਚੱਢਾ ਜੀ, ਹੋਰ ਵੀ ਮੈਂਬਰ ਜਿੰਨੇ ਵੀ ਨਵਯੁੱਗ ਡਰਾਮਾਟਿਕ ਕਲੱਬ ਦੇ ਇਹ ਪਰਿਵਾਰ ਹੈ, ਇਹ ਤੁਹਾਨੂੰ ਸਾਰਿਆਂ ਨੂੰ ਇਸ ਨਵਰਾਤਿਆਂ ਦੇ ਉੱਪਰ ਜੈ ਮਾਤਾ ਦੀ, ਜੈ ਸ਼੍ਰੀ ਰਾਮ ਕਹਿੰਦੇ ਹੋਏ ਇਸ ਰਾਮ ਨਾਟਕ ਨੂੰ ਦੇਖਣ ਵਾਸਤੇ ਤੁਹਾਨੂੰ ਅਸੀਂ ਆਹਵਾਨ ਕਰਦੇ ਹਾਂ, ਬੇਨਤੀ ਕਰਦੇ ਹਾਂ ਕਿ ਤੁਸੀਂ ਹਰ ਰੋਜ਼ ਠੀਕ ਟਾਈਮ ਤੇ ਪਹੁੰਚ ਕੇ ਇਸ ਰਾਮ ਨਾਟਕ ਦਾ ਜਿਹੜਾ ਆਨੰਦ ਮਾਣਨਾ ਹੈ ਔਰ ਇਸ ਜਿਹੜੇ ਕਲਾਕਾਰ ਇੱਥੇ ਆਪਣੀ ਕਲਾਕਾਰੀ ਦੇ ਜੌਹਰ ਦਿਖਾਉਂਦੇ ਨੇ, ਉਹਨਾਂ ਨੂੰ ਸ਼ਾਬਾਸ਼ੀ ਦੇਣੀ ਹੈ।
ਸਾਡੀ ਜਿਹੜੀ ਅੱਜ ਦੀ ਇਤਿਹਾਸਿਕ ਨਾਈਟ ਸੀਤਾ ਸਵੰਬਰ, ਜਿਹੜੀ ਕਿ ਅੱਜ ਇਸ ਐਸਡੀ ਪਬਲਿਕ ਪਾਠਸ਼ਾਲਾ ਦੇ ਵਿੱਚ ਖੇਲੀ ਜਾਏਗੀ। ਸੋ ਮੈਂ ਵਿਸ਼ੇਸ਼ ਰੂਪ ਵਿੱਚ ਧੰਨਵਾਦ ਕਰਦਾ ਹਾਂ ਐਚ.ਐਸ. ਬੱਸਰਾ ਜੀ, ਮੈਨੇਜਿੰਗ ਡਾਇਰੈਕਟਰ ਸਿਟੀ ਕੇਬਲ ਫਗਵਾੜਾ ਫਾਸਟਵੇ ਤੋਂ, ਉਹਨਾਂ ਦਾ ਜਿਹੜਾ ਸਹਿਯੋਗ ਸਾਨੂੰ ਪੂਰਨ ਰੂਪ ਵਿੱਚ ਮਿਲਦਾ ਹੈ। ਮੈਂ ਕਲੱਬ ਵੱਲੋਂ ਔਰ ਆਪਣੇ ਸ਼ਹਿਰ ਨਿਵਾਸੀਆਂ ਵੱਲੋਂ ਉਹਨਾਂ ਨੂੰ ਜਿਹੜਾ ਇੱਥੇ ਆਉਣ ਤੇ ਉਹਨਾਂ ਦਾ welcome ਵੀ ਕਰਦੇ ਹਾਂ ਔਰ ਧੰਨਵਾਦ ਕਰਦੇ ਹਾਂ ਕਿ ਉਹ ਸਾਨੂੰ ਇੰਨਾ ਸਹਿਯੋਗ ਦੇ ਰਹੇ ਨੇ।